ਜੇਲ੍ਹ ਵਿੱਚ ਆਪਸੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ ਤੇ ਜਿਹਦੇ ਵਿੱਚ ਦੋ ਗੁੱਟ ਜਿਹੜੇ ਆਮਣੇ ਸਾਹਮਣੇ ਹੋਇਆ ਵੀ ਪੁਰਾਣੀ ਰੰਜਿਸ਼ ਹੈ, ਇਸ ਲੜਾਈ ਦਾ ਜਿਹੜਾ ਕਾਰਨ ਹੈ ਉਹ ਦੱਸਿਆ ਜਾ ਰਿਹਾ। ਤੇ ਇਸ ਟਾਈਮ ਜਿਹੜੇ ਸਿਵਲ ਹਸਪੀਟਲ ਵਿੱਚ ਜਿਹੜਾ ਪੇਸ਼ੈਂਟ ਹੈ ਉਹ ਦਾਖਲ ਦਿਖਾਈ ਦੇ ਰਿਹਾ, ਕਿਉਂਕਿ ਜਿਹੜੀ ਪੁਰਾਣੀ ਰੰਜਿਸ਼ ਸੀ ਉਹਨੂੰ ਲੈ ਕੇ ਜਿਹੜੀ ਲੜਾਈ ਹੋਈ ਹੈ ਵੀ ਜਦੋਂ ਟੂਟੀ ਤੇ ਪਾਣੀ ਪੀ ਰਿਹਾ ਸੀ ਤੇ ਕੁਝ ਜਿਹੜੇ ਇਹ ਦੂਜਾ ਗੁੱਟ ਸੀਗਾ ਉਹਨਾਂ ਨੇ ਆ ਕੇ ਉੱਥੇ ਝਗੜਾ ਕੀਤਾ ਤੇ ਉਸ ਸ਼ਖਸ ਨੂੰ ਜ਼ਖਮੀ ਕੀਤਾ, ਜਿਹਨੂੰ ਸਿਵਲ ਹਸਪੀਟਲ ਦਾਖਲ ਕਰਵਾਇਆ ਗਿਆ। ਵੀ ਕਹਿ ਸਕਦੇ ਹਾਂ ਵੀ ਇਹ ਜਿਹੜਾ ਦਾਖਲ ਹੋਇਆ ਵੀ ਇਹ ਜੇਲ੍ਹ ਦੇ ਅੰਦਰ ਹੀ ਜਿਹੜੀ ਹੈ ਕੁੱਟਮਾਰ ਹੋਈ ਹੈ, ਜਿਸ ਤੋਂ ਬਾਅਦ ਇਹ ਜ਼ਖਮੀ ਹੋਇਆ ਤੇ ਇਸ ਟਾਈਮ ਜਿਹੜਾ ਸਿਵਲ ਹਸਪੀਟਲ ਵਿੱਚ ਦਾਖਲ ਉਹ ਦਿਖਾਈ ਦੇ ਰਿਹਾ। ਵੀ ਜੇਲ੍ਹ ਦੇ ਅੰਦਰ ਵੀ ਜੇ ਕਹਿ ਸਕਦੇ ਹਾਂ ਵੀ ਕੈਦੀ ਹੋਣ ਜਾਂ ਹਵਾਲਾਤੀ ਹੋਣ, ਸੁਰੱਖਿਅਤ ਦਿਖਾਈ ਨਹੀਂ ਦਿੰਦੇ, ਕਿਉਂਕਿ ਜੇਲ੍ਹ ਦੇ ਵਿੱਚ ਝਗੜਾ ਹੋਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਤਾਂ ਖੜੇ ਜ਼ਰੂਰ ਕਰਦਾ, ਕਿਉਂਕਿ ਜੇਲ੍ਹ ਦੇ ਅੰਦਰ ਪੂਰੀ ਸੁਰੱਖਿਆ ਹੋਣੀ ਚਾਹੀਦੀ ਹੈ, ਇੱਕ ਡਰ ਦਾ ਮਾਹੌਲ ਹੋਣਾ ਚਾਹੀਦਾ ਕੈਦੀਆਂ ਤੇ ਹਵਾਲਾਤੀਆਂ ਵਾਸਤੇ। ਲੇਕਿਨ ਉਸ ਤੋਂ ਬਾਵਜੂਦ ਆਪਣੀ ਪੁਰਾਣੀ ਰੰਜਿਸ਼, ਪੁਰਾਣੀ ਕਿੜ ਕੱਢਣ ਵਾਸਤੇ ਵੀ ਉੱਥੇ ਜਿਹੜੇ ਝਗੜੇ ਹੁੰਦੇ ਦਿਖਾਈ ਦੇ ਰਹੇ ਨੇ, ਜੋ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਜਿਹੜੇ ਆ ਜੇਲ੍ਹ ਪ੍ਰਸ਼ਾਸਨ ਤੇ ਵੀ ਖੜੇ ਕਰਦੇ ਦਿਖਾਈ ਦੇ ਰਿਹਾ। ਹੁਣ ਜਿਹੜਾ ਜ਼ਖਮੀ ਹੈਗਾ ਪੇਸ਼ੈਂਟ ਆ, ਉਹਨੂੰ ਦਾਖਲ ਇੱਥੇ ਕਰਵਾਇਆ ਗਿਆ, ਜਿਹਦਾ ਇਲਾਜ ਜਿਹੜਾ ਚੱਲਦਾ ਪਿਆ। ਭਾਵੇਂ ਉਹਨੂੰ ਖਤਰੇ ਬਾਅਦ ਦੱਸਿਆ ਜਾ ਰਿਹਾ ਵੀ ਉਹ ਬਿਲਕੁਲ ਸਹੀ ਦਿਖਾਈ ਦੇ ਰਿਹਾ, ਲੇਕਿਨ ਸੱਟਾਂ ਵੱਜਣੀਆਂ ਤੇ ਇੱਕ ਝਗੜਾ ਜੇਲ੍ਹ ਦੇ ਅੰਦਰ ਹੋਣਾ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿਹੜੀ ਆ ਉਹ ਗੱਲ ਸਾਹਮਣੇ ਆਉਂਦੀ ਹੈ, ਕਿਉਂਕਿ ਫਿਰੋਜ਼ਪੁਰ ਸੈਂਟਰ ਜੇਲ੍ਹ ਲਗਾਤਾਰ ਜਿਹੜਾ ਸੁਰਖੀਆਂ 'ਚ ਰਹਿੰਦਾ, ਕਿਉਂਕਿ ਕਦੀ ਉੱਥੇ ਮੋਬਾਈਲ ਜਾਂ ਕਦੀ ਨਸ਼ੇ ਦੀ ਕੋਈ ਪੁੜੀਆਂ ਜਿਹੜੀਆਂ ਉੱਥੋਂ ਬਰਾਮਦ ਹੁੰਦੀਆਂ ਨੇ। ਹੁਣ ਜਿਹੜੇ ਲੜਾਈ ਝਗੜੇ ਦੇ ਮਾਮਲਾ ਵੀ ਜਿਹੜਾ ਸਾਹਮਣੇ ਆ ਰਿਹਾ, ਉਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ, ਕਿਉਂਕਿ ਜਿਹੜੇ ਇੱਥੇ ਦੋ ਗੁੱਟ ਹੈ ਉਹ ਆਪਸ 'ਚ ਲੜੇ ਨੇ, ਛੋਟੀ ਜਿਹੀ ਗੱਲ ਨੂੰ ਲੈ ਕੇ ਅੰਦਰ ਵਿਵਾਦ ਹੋਇਆ, ਲੇਕਿਨ ਇਹ ਪੁਰਾਣੀ ਰੰਜਿਸ਼ ਜਿਹੜੀ ਆ ਉਹ ਦੱਸੀ ਜਾ ਰਹੀ ਹੈ, ਜਿਹੜਾ ਭਿਆਨਕ ਜਿਹੜਾ ਰੂਪ ਧਾਰਨ ਕਰ ਗਈ ਤੇ ਜਿਹੜੇ ਸ਼ਖਸ ਉੱਥੇ ਝਗੜਾ ਹੋਏ ਨੇ, ਜਿਹਦੇ 'ਚ 2 ਤੋਂ 3 ਲੋਕ ਜਿਹੜੇ ਆ ਉਹ ਜ਼ਖਮੀ ਹੋਏ ਆ। ਲੇਕਿਨ ਇੱਥੇ ਇੱਕ ਜਿਹੜਾ ਸ਼ਖਸ ਹੈ ਜਿਹਨੂੰ ਸੱਟਾਂ ਜ਼ਿਆਦਾ ਵੱਜੀਆਂ ਸੀ, ਉਹ ਇੱਥੇ ਦਾਖਲ ਦਿਖਾਈ ਦੇ ਰਿਹਾ ਜੀ, ਜਿਹਦਾ ਸਿਵਲ ਹਸਪੀਟਲ ਵਿੱਚ ਇਲਾਜ ਵੀ ਚੱਲਦਾ ਪਿਆ। ਪੁਲਿਸ ਵੱਲੋਂ ਇਸ ਮਾਮਲੇ ਵਿੱਚ ਹੋਰ ਜਿਹੜੀ ਅੱਗੇ ਫਰਦਰ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਹੈ, ਪਰਚਾ ਵੀ ਦਰਜ ਕਰ ਦਿੱਤਾ ਗਿਆ। ਕਰੀਬ ਜਿਹੜੇ 10-12 ਜਿਹੜੇ ਲੋਕ ਹੈ, ਜਿਨ੍ਹਾਂ ਵਿੱਚ ਕੁਝ ਬਾਈ ਨੇਮ ਹੈ ਤੇ ਕੁਝ ਅਣਪਛਾਤੇ ਲੋਕ ਦੱਸੇ ਜਾ ਰਹੇ ਆ, ਉਹਨਾਂ ਦੇ ਪਰਚਾ ਵੀ ਜਿਹੜਾ ਪੁਲਿਸ ਨੇ ਕੱਟਿਆ ਗਿਆ ਤੇ ਅਗਲੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
ਕੋਈ ਸੈਂਟਰਲ ਜੇਲ੍ਹ ਦੇ ਵਿੱਚ ਇੱਕ ਲੜਾਈ ਹੋਈ ਹੈ, ਜਿਹਦੇ ਵਿੱਚ ਵਿਅਕਤੀ ਨੂੰ ਰਣਜੀਤ ਸਿੰਘ ਨੂੰ ਸੱਟਾਂ ਵੱਜੀਆਂ ਤੇ ਉਹ ਸੱਟਾਂ ਵੱਜਣ ਤੋਂ ਬਾਅਦ ਸਾਡੇ ਕੋਲ ਐਡਮਿਟ ਹੈ ਤੇ ਉਹਦਾ ਜਿਹੜਾ ਟ੍ਰੀਟਮੈਂਟ ਹੈਗਾ ਉਹ ਇੱਥੇ ਚੱਲਦਾ ਪਿਆ।
ਕਿਸ ਤਰ੍ਹਾਂ ਦੇ ਸਰ ਜ਼ਖਮ ਦਿਖਾਈ ਦੇ ਰਹੇ?
ਉਹਨਾਂ ਦੇ ਕੁਛ ਤਾਂ ਸਰ ਤੇ ਵੀ ਸੱਟਾਂ ਵੱਜੀਆਂ ਤੇ ਜਿਹੜੀ ਪੈਰ ਦੀ ਹੱਡੀ ਹੈਗੀ ਉਹ ਵੀ ਕਰੈਕ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।